Can Tv Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਇਸ ਵਕਤ ਦੀ ਜਿਹੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਸ ਨੂੰ ਸੁਣ ਕੇ ਸਾਰਿਆਂ ਦੀ ਰੂਹ ਕੰਬ ਉੱਠੇਗੀ। ਦੱਸ ਦਈਏ ਕਿ ਇੱਕ ਮੰਦਰ ਦੀ ਦੀਵਾਰ ਡਿੱਗਣ ਦੇ ਨਾਲ 8 ਲੋਕਾਂ ਦੀ, 8 ਸ਼ਰਧਾਲੂਆਂ ਦੀ ਮੌਤ ਹੋ ਗਈ ਹੈ। ਇੱਕ ਬੇਹੱਦ ਹੀ ਵੱਡਾ ਤੇ ਭਿਆਨਕ ਹਾਦਸਾ ਹੈ ਜੋ ਵਾਪਰਿਆ ਹੈ। ਦੱਸ ਦਈਏ, ਆਂਧਰ ਪ੍ਰਦੇਸ਼ ਦਾ ਇਹ ਮਾਮਲਾ ਦੱਸਿਆ ਜਾ ਰਿਹਾ। ਆਂਧਰ ਪ੍ਰਦੇਸ਼ ਦੇ ਵਿੱਚ ਲੋਕ ਜਿਹੜੇ ਨੇ, ਸ਼ਰਧਾਲੂ ਵੱਡੀ ਤਾਦਾਦ ਦੇ ਵਿੱਚ ਮੰਦਰ 'ਚ ਪਹੁੰਚੇ ਸੀ ਸਵੇਰੇ ਸਵੇਰੇ ਮੱਥਾ ਟੇਕਣ ਦੇ ਲਈ। ਉੱਥੇ ਹੀ ਮੀਂਹ ਦੇ ਕਰਕੇ ਇਹ ਦੀਵਾਰ ਜਿਹੜੀ ਹੈ ਗਿਰ ਜਾਂਦੀ ਹੈ, ਜਿਸ ਦੇ ਕਰਕੇ 8 ਸ਼ਰਧਾਲੂਆਂ ਦੇ ਮੌਤ ਦੀ ਇਸ ਵੇਲੇ ਪੁਸ਼ਟੀ ਕੀਤੀ ਜਾ ਰਹੀ ਹੈ। ਤੇ ਇਹ ਵੀ ਗੱਲ ਦੱਸਿਆ ਜਾ ਰਿਹਾ ਹੈ ਕਿ ਇਸ ਦੇ ਵਿੱਚ ਤਿੰਨ ਮਹਿਲਾਵਾਂ ਨੇ। ਲਗਾਤਾਰ ਇਸ ਨੂੰ ਲੈ ਕੇ ਹੁਣ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਤਸਵੀਰਾਂ ਵੀ ਤੁਹਾਡੇ ਨਾਲ ਸਿੱਧੀਆਂ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਉੱਥੇ ਹਫੜਾ ਤਫੜੀ ਦਾ ਮਾਹੌਲ ਮਚ ਜਾਂਦਾ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦਰਸ਼ਨ ਕਰਨ ਦੇ ਲਈ ਲੋਕ ਜਿਹੜੇ ਨੇ ਉੱਥੇ 300-300 ਰੁਪਏ ਦੀ ਟਿਕਟ ਲੈ ਕੇ ਖੜੇ ਸੀ ਸ਼ਰਧਾਲੂ ਦਰਸ਼ਨ ਦੇ ਲਈ, ਪਰ ਉੱਥੇ ਹੀ ਤੇਜ਼ ਮੀਂਹ ਤੋਂ ਬਾਅਦ ਜਿਹੜੀ ਦੀਵਾਰ ਹੈ ਉਹ ਢਿੱਲੀ ਪੈ ਜਾਂਦੀ ਹੈ ਤੇ ਡਿੱਗ ਜਾਂਦੀ ਹੈ, ਜਿਸ ਕਰਕੇ 8 ਸ਼ਰਧਾਲੂਆਂ ਦੇ ਮੌਤ ਦੀ ਪੁਸ਼ਟੀ ਕੀਤੀ ਗਈ ਹੈ। ਤਾਂ ਇੱਕ ਵੱਡਾ ਹਾਦਸਾ ਜੋ ਹੈ ਆਂਧਰ ਪ੍ਰਦੇਸ਼ ਦੇ ਮੰਦਰ ਦੇ ਵਿੱਚ ਵਾਪਰਿਆ। ਆਂਧਰ ਪ੍ਰਦੇਸ਼ ਦੇ ਸੀਮਾਂਚਲਮ ਮੰਦਰ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਮੰਦਰ ਦੀ ਕੰਧ ਡਿੱਗ ਜਾਂਦੀ ਹੈ। ਕੰਧ ਡਿੱਗਣ ਦੇ ਨਾਲ 8 ਲੋਕਾਂ ਦੇ ਮੌਤ ਦੀ ਪੁਸ਼ਟੀ ਵੀ ਕਰ ਦਿੱਤੀ ਗਈ ਹੈ। ਕਾਰਨ ਜੋ ਦੱਸਿਆ ਜਾ ਰਿਹਾ, ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ, ਕਾਰਨ ਦੱਸਿਆ ਜਾ ਰਿਹਾ ਹੈ ਕਿ ਮੀਂਹ ਦੇ ਕਰਕੇ ਜੋ ਹੈ ਮਿੱਟੀ ਢਿੱਲੀ ਹੋ ਗਈ ਸੀ, ਜਿਸ ਕਰਕੇ ਦੀਵਾਰ ਡਿੱਗ ਗਈ। ਦੀਵਾਰ ਡਿੱਗਣ ਦੇ ਨਾਲ ਕਈ ਲੋਕ ਜ਼ਖਮੀ ਹੋ ਗਏ ਤੇ 8 ਲੋਕਾਂ ਦੀ ਮੌਤ ਹੋ ਗਈ ਹੈ, ਜਿਸ ਦੇ ਵਿੱਚ ਤਿੰਨ ਮਹਿਲਾਵਾਂ ਨੇ। ਇਹ ਵੀ ਗੱਲ ਜਿਹੜੀ ਹੈ ਸਾਹਮਣੇ ਆ ਰਹੀ ਹੈ, ਜਿਸ ਨੂੰ ਲੈ ਕੇ ਹੁਣ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾ ਦਿੱਤਾ ਗਿਆ ਹੈ ਤੇ ਹੁਣ ਜਿਹੜੇ ਮ੍ਰਿਤਕ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਪੋਸਟਮਾਰਟਮ ਦੇ ਲਈ ਲੈ ਕੇ ਜਾਇਆ ਗਿਆ ਹੈ। ਸੋ ਲਗਾਤਾਰ ਇਸ ਵਕਤ ਦੀ ਵੱਡੀ ਖਬਰ ਸਵੇਰ ਤੋਂ ਹੀ ਜਿੱਥੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਤੇ ਆਂਧਰ ਪ੍ਰਦੇਸ਼ ਦੀਆਂ ਵੀਡੀਓਜ਼ ਵੀ ਜੋ ਸਾਹਮਣੇ ਆ ਰਹੀਆਂ ਨੇ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।